ਉਹਦਾ ਵੀ ਕੱਟਾ ਕਿ ਪ੍ਰੇਮ ਦਾ ਵੀ।
ਕਿੱਥੇ ਆ?
ਆਹ ਥੱਲੇ ਵਾਲੇ ਪਹਿਲੇ ਤੋਂ, ਆਹ ਥੱਲੇ ਵਾਲੇ ਆ ਨਾ ਦੋ। ਹਾਂ। ਉਹ ਪਹਿਲੇ ਤੋਂ ਥੱਲੇ ਵਾਲੇ, ਤੀਜੇ ਦੇ ਵਿਚਾਲੇ।
ਉਹ ਸਾਲੇ ਗੰਦੀ ਟੋਪੀ ਲਾ ਕੇ ਵੇਖ ਹੀ ਲੈਣਾ।
ਕਬੂਤਰ ਨਾ ਕੱਢੇ ਬੜੇ ਟਾਈਮ, ਮੀਂਹ ਮੂੰਹਾਂ ਤੋਂ ਪਹਿਲਾਂ ਦੇ ਨਿਕਲੇ ਹੋਏ ਨੇ, ਜਿਹੜੇ ਅੱਜ ਛੱਡੇ ਹੋਏ ਨੇ।
ਇਹ ਠੰਡੇ ਦਿਨਾਂ ਦੇ ਨਿਕਲੇ ਹੋਏ ਨੇ।
ਹਾਂ, ਠੰਡੇ ਦਿਨਾਂ ਦੇ ਨਿਕਲੇ ਹੋਏ।
ਗਰਮੀਆਂ ਗੁਰਮੀਆਂ ਦੇ ਘੱਟ ਹੀ ਉੱਡੇ ਨੇ ਸਾਰਿਆਂ ਦੇ।
ਹੁਣ ਕੱਢੇ ਸੀ ਕਬੂਤਰ, ਉਹ ਤਾਂ ਸਗੋਂ ਭੈਣ ਚੋਦ ਸੁੱਕੇ ਕਬੂਤਰ ਛੱਡ ਦਈਏ ਤੇ ਉਹ ਤਾਂ ਦਿਨ ਮਾਰ ਜਾਣਗੇ ਹੱਥ ਚ ਤਾਂ। ਬਦਾਮ ਖਵਾ ਯਾਰ, ਘਰੇ ਬੰਦ ਕਰਨ ਨੂੰ ਵੀ ਜੀ ਨਹੀਂ ਕਰਦਾ ਭੈਣ ਚੋਦ ਆਪੇ। ਆ ਪਾਣੀ ਘੁੱਟ ਲੈ ਦੋਵੇਂ।
ਮੈਂ ਨਹੀਂ ਉਦੋਂ ਟਾਲੂ ਟਾਲੂ ਕਰਦਾ ਹੈਗਾ। ਕਬੂਤਰ ਚੱਲ ਮੈਂ ਛੱਡ ਦਾਂਗੇ ਯਾਰ।
ਹਾਂ।
ਉਦੋਂ ਕਬੂਤਰ ਹੀ ਨਹੀਂ ਚੱਲਿਆ ਸੀ ਮੈਂ। ਹੁਣ ਸਾਰਿਆਂ ਨੇ ਚੱਲ ਹੁਣ।
ਬਈ ਪਿੰਡ ਲਖੇਕੜਾਈਆਂ।
ਆ ਦੇਖੀਂ ਬਈ, ਆ ਗਿਆ, ਆ ਗਿਆ।
ਉਸੇ ਵਾਲੀ ਹੈ ਆਪਣੀ, ਇਕੱਲੀ ਬਗਲ ਆ, ਗੁਲਾਬੀ ਬਗਲ ਆ ਉਹਦੀ। ਹਾਂ, ਖੱਬੀ।
ਖੱਬੀ ਬਗਲ ਵਾਲੀ ਉੱਚੀ ਖੜੀ ਹੈ ਗੁਲਾਬੀ।
ਖੜੀ ਹੈ ਨਾ ਇੱਕ।
ਉੱਚੀ ਖੜੀ ਹੈ ਉਹ ਜਿਹੜਾ ਮੇਰੇ ਕਬੂਤਰ ਨਾਲ ਰੰਗ ਮਿਲਦਾ, ਉਹ ਉਹਦੀ ਖੱਬੀ ਹੈਗੀ, ਮੇਰੇ ਵਾਲੀ ਸੱਜੀ ਹੈ।
ਉਹ ਬੇਲੀ ਨੂੰ ਤਾਂ ਵਿਖੀ ਜਾਂਦੀ ਉਧਰੋਂ, ਮੈਂ ਹੀ ਧਿਆਨ ਨਹੀਂ ਦਿੱਤਾ।
ਆ ਗੁਲਾਬੀ ਪੁੰਜ ਵਾਲੀ ਆ ਗਈ ਨਾ।
ਹਾਂ।
ਖੜਿਆ ਜੇ ਕਬੂਤਰ।
ਆ ਬਾਈ ਇੱਥੇ ਨਾ।
ਚੱਲਿਆ ਖੜਾ ਹੈ ਮਿੱਤਰੋ ਕੰਮ। ਜੀਤੂ ਆ ਜਾਂਦਾ ਇੱਕ ਤਾਂ ਵਾਰੀ ਵਾਰੀ ਸਿੰਘੇ ਵਾਲੇ ਵਾਲਾ, ਇਹ ਨਹੀਂ ਦਿਖਦਾ। ਆ ਜੀਤੂ ਦਾ ਵਾਲੀ ਵਾਰਸ। ਆ ਜੀਤੂ ਦਾ ਇੱਕ ਵੱਡਾ ਵਾਲੀ ਵਾਰਸ ਆ। ਆ ਆਪਣੇ ਭਰਾ ਰਾਜਸਥਾਨ ਵਾਲੇ। ਆਇਆ। ਹਾਂ। ਆ ਮੁੰਡੇ ਵਾਲੇ ਜਵਾਰ ਲਿਆ ਆਏ। ਕਿੱਥੋਂ ਆਏ ਜੇ?
ਇਹਨੇ ਪਹਿਲਾਂ ਤੇਰੇ ਗੱਲ ਕੀਤੀ।
ਗੱਲ ਕੀਤੀ ਮੇਰੇ ਨਾਲ। ਕੀ ਆਈਡੀ? ਅੱਛਾ, ਠੀਕ ਹੈ। ਆ ਵੀਰ ਦੀ ਕਬੂਤਰੀ ਜਾਂਦੀ ਸਪੈਦਿਆਂ ਨੂੰ ਟੱਚ ਮਾਰਦੀ, ਲੋਕੀ ਕਹਿੰਦੇ ਬਹਿੰਦੀ ਐ, ਪਰ ਉਹ ਕਹਿੰਦਾ ਵੀਰ ਉੱਡਦੀ ਐਵੇਂ ਐ। ਇਹ ਵੀਰੇ ਤੈਨੂੰ ਫੀਸ ਘੱਟ ਮਿਲੂਗੀ। ਫੀਸ ਮਤਲਬ ਕਿ ਜਿਹੜੇ ਜਿੱਤ ਮਿਲੂਗੀ ਤੈਨੂੰ ਘੱਟ ਮਿਲੂਗੀ, ਤੂੰ ਅੱਧੇ ਲੋਕਾਂ ਨੂੰ ਕਲਪਾਈ ਖੜਾ। ਆਪਣਾ ਸੰਧੂ ਸਾਹਿਬ।
ਕੌਣ?
ਲਾਈਵ YouTube ਤੇ। ਸੰਧੂ ਸਾਹਿਬ, ਦਿਓ ਕੋਈ ਅਪਡੇਟ।
ਚੱਲੀ ਜਾਂਦਾ ਇਹ ਕੰਮ।
ਕੀ ਚੱਲੀ ਜਾਂਦਾ?
ਕਬੂਤਰਬਾਜ਼ੀ ਚੱਲੀ ਜਾਂਦੀ ਹੈ, ਦੇਖਦੇ ਕੀ ਬਣਦਾ। ਬਾਕੀ ਅਜੇ ਤੇ ਇੱਕ ਹੀ ਕਬੂਤਰ ਕੱਟਿਆ ਗਿਆ, ਗੋਲਡੀ ਚਾਂਦਮਾਰੀ।
ਓ ਭਰਾਵਾ, ਕਰਤੀ ਨਾ ਯਾਰ, ਇੱਥੋਂ ਮਾਰਾਂ ਤੈਨੂੰ ਚੱਕ ਕੇ ਹੁਣ ਥੱਲੇ, ਹੈਂ।
ਲਾਈਵ ਚੱਲੀ ਜਾਂਦਾ। ਨਹੀਂ ਕੱਟਿਆ ਗਿਆ, ਬਹੁਤ ਚੰਗਾ ਫਿਰ ਬੰਦਾ।
ਮਿੱਟ ਪਲੀਤ ਕਰਕੇ। ਇੱਕ ਆਹ ਆ ਗਿਆ ਮੁਕਤਸਰ ਵਾਲੇ, ਇਹ ਪਤਾ ਨਹੀਂ ਇੱਥੇ ਕੀ ਕਰਨਾ। ਕੀ ਉਸਤਾਦ ਤੇਰੇ ਦਾ ਨਾਂ?
ਸਤਿ ਸ਼੍ਰੀ ਅਕਾਲ ਦੋਸਤੋ। ਬਾਕੀ ਗੋਲਡੀ ਯਾਰ ਘੱਟ ਕਰਾਇਆ ਕਰ, ਕਬੂਤਰ ਜ਼ਿਆਦਾ ਕਰਾ।
ਕੀ?
120 ਕਬੂਤਰ ਜ਼ਿਆਦਾ ਕਰਾ।
120 ਹੈ ਕਿ 25 ਹੈ?
22 ਕਹਿੰਦੇ ਆ। 122। 502।
ਪਿੰਡ ਸਾਰਾ 60 ਕਬੂਤਰਾਂ ਦਾ ਵਾ।
60।
80 ਕਬੂਤਰਾਂ ਤੇ ਨਿਬੜਦੀ ਬਾਜੀ ਵਧੀਆ।
ਵਧੀਆ ਨਿਬੜ ਤਾਂ ਵੀ ਜਾਊਗੀ, ਪਰ ਮਜ਼ਾ ਤਾਂ ਨਹੀਂ ਆਉਂਦਾ।
ਹਾਂ।
ਆ ਬੇ ਬੇ ਬੇ।
ਆ ਭਰਾ ਆਪਣਾ ਕਰਨ, ਕਰਨ ਕੀ ਅੱਗੋਂ? ਕਰਨ ਖੱਖਿਆਂ।
ਕਰਨ ਖੱਖਿਆਂ।
ਰਾਜਸਥਾਨ। ਕਰਨ ਰਾਜਸਥਾਨ।
ਓਏ, ਅੱਜ ਨੀਲੇ ਕਿੰਨੇ ਆਏ ਵੇ ਕਿ ਆਣ ਪਿੰਡ ਰਾਤੀ ਨੇਰੀ ਚ ਬੜੇ ਉੱਠੇ।
ਬਾਹਰ ਤੇ ਬੜੇ ਆਏ ਨੇ।
ਬਾਈ, ਸਬਸਕ੍ਰਾਈਬ ਵੀ ਕਰ ਲਓ ਚੈਨਲ ਨੂੰ, ਸਬਸਕ੍ਰਾਈਬ ਕਰੋ। ਗੱਚਕ ਜੀ ਆ।
ਕਿਹੜੀ ਗੱਚਕ ਜੀ ਆ?
ਹਰੀਆਂ ਛਤਰੀਆਂ, ਹਰੀਆਂ ਛਤਰੀਆਂ।
ਹਾਂ।
ਆ ਤਾਂ ਨਹੀਂ, ਆ ਉਤਾ ਆ ਗਿਆ। ਆ ਆ ਗਿਆ।
ਇੱਕ ਆ ਰਿਹਾ ਆਪਣਾ, ਆ ਚੱਲਿਆ ਗੁਲਾਬੀ ਪੂਛ। ਹਾਂ। ਹਾਂਜੀ। ਹਾਂ। ਲੈ ਦੱਸ। ਹਾਂ, ਇਹ ਵੀ ਕੋਈ ਮਜ਼ਾਕ ਹੈ?
ਇਹ ਡਿੱਗੀ ਤੇ।
ਇੱਕ ਹੋਰ ਬਹਿ ਗਿਆ ਵੀ ਮਿੱਤਰੋ।
ਉਹੀ ਆ ਜਿਹੜਾ ਇਹ ਚੱਲ
ਕਾਲਾ ਪੁੰਜਾ।
ਬਹਿ ਕੇ ਉੱਡਿਆ ਹੈ?
ਇਹ ਪਹਿਲੇ ਬੈਠਾ ਹੈ। ਵੀਰ ਤੁਹਾਡਾ?
ਨਹੀਂ, ਇਹ ਬਹਿ ਕੇ ਉੱਡਿਆ ਹੈ।
इसका, इसका, इसका। ਬਹੁਤ ਵਾਰੀ ਜੀਤਾ ਹੈ। ਇਹ ਤਾਂ ਚਾਰ ਪੰਜ ਵਾਰੀ ਬਹਿ ਕੇ ਉੱਡ ਗਿਆ।
ਇਹ ਤਾਂ ਪਹਿਲਾਂ ਕੱਟਿਆ ਹੋਇਆ, ਬਹਿ ਗਿਆ ਪਹਿਲਾਂ।
ਆ ਚੱਲਿਆ ਪਰਾਂ ਲੱਗਦਾ।
ਇਹ ਡਿੱਗਦੇ ਹੋਈ ਪਏ ਜਿਹੜੇ ਹਵਾ 'ਚ ਨਹੀਂ ਉੱਡੇ, ਕੱਸਾਂ ਕੁੱਸਾਂ ਨਹੀਂ।
ਹਾਂ। ਡੇਢ ਬਦਾਮ ਥੋੜ੍ਹੀ ਚੱਲਣਗੇ ਸ਼ਾਮ ਤੱਕ। ਹੈਂ? ਹਵੇਲੀ ਬੜੀ ਦੂਰ ਏ, 7 ਵਜਣੇ, 7। 7 ਵਜੇ ਤੱਕ ਪਤਾ ਨਹੀਂ ਕੀ ਬਣਨਾ ਹੈ।
ਉਹ ਜਿਹੜੇ ਸੂਰਜ ਕੋਲ ਟੰਪ ਤੇ ਫਿਰਦੇ ਉਹ।
ਆਹ ਚੀਨੀ ਸੀ ਉੱਚੀ ਜਿਹੜੀ ਤੂੰ ਕਹਿੰਦਾ। ਆਂਦੇ ਨੇ ਉੱਥੇ ਤੁਰ ਤੁਰ ਜਾਂਦੇ ਨੇ ਵਾਪਸ। ਥੱਲੇ ਬਾਹਲਾ ਥੱਲੇ ਤਾਂ ਆਂਦੀ ਨਹੀਂ।
ਜਿਹੜਾ ਆ ਕੇ ਉੱਡਦਾ ਨਹੀਂ।
ਇਹ ਜਾਂਦੇ ਨੇ 10, 15।
ਪੰਜ, ਪੰਜ ਕੋਈ ਮਸਲਾ।
ਹਾਂ, ਸੱਤ ਬੈਠੇ।
ਤੇ ਇੱਕ ਕੋਠੀ ਤੇ ਬੈਠਾ, ਦੋ, ਤਿੰਨ ਉਧਰ ਬੈਠੇ ਆ। ਚਾਰ ਇਹਨੇ ਦੇ ਗਿਆ। ਇੱਕ ਹੁਣ ਬੈਠਾ।